ਮਿੱਤਰੋ, ਤੁਸੀਂ ਪੁੱਛਦੇ ਹੋ ਆਪਾਂ ਨੂੰ ਵੀ ਆਪਣੇ ਜਹਾਜ਼ ਦੇ ਉੱਤੇ ਰੋਟੀ ਪਾਣੀ ਕਿਹੋ ਜਿਹਾ ਮਿਲਦਾ ਆਪਾਂ ਨੂੰ, ਵੀ ਆਪਣਾ ਜੇ ਕੋਈ ਵੈਜੀਟੇਰੀਅਨ ਬੰਦਾ ਹੋਵੇ ਜਿਹੜਾ ਮੀਟ ਮੂਟ ਨਾ ਖਾਂਦਾ ਹੋਵੇ ਤੇ ਉਹਦੇ ਵਾਸਤੇ ਕੀ ਹੱਲ ਆ। ਤੇ ਆਹ ਵੇਖ ਲਓ, ਅੱਜ ਆਪਣੇ ਜਹਾਜ਼ ਤੇ ਬਣਦਾ ਜੀ ਇੱਕ ਪਰੌਂਠੇ। ਆਪਣੇ ਚੀਫ ਕੁੱਕ ਸਾਹਿਬ ਇਹ ਬਣਾਉਂਦੇ ਆ, ਬਹੁਤ ਵਧੀਆ ਪਰੌਂਠੇ ਬਣਾਉਂਦੇ ਆ, ਸਵਾਦ, ਟੇਸਟੀ। ਆਹ ਕਰੋ ਚੈੱਕ, ਇਹ ਤਾਂ ਆਪਣੇ ਜਹਾਜ਼ ਤੇ ਇਸ ਟਾਈਮ ਬਣਦੇ ਪਰੌਂਠੇ ਬਹੁਤ ਸਵਾਦ, ਨਾਲੇ ਖਾਣਾ ਪੀਣਾ ਬਣਦਾ। ਸ਼ਾਮ ਦਾ ਡਿਨਰ ਦੀ ਤਿਆਰੀ ਹੋਣ ਡਈ ਆ। ਆਵੇ ਜੋ ਮੀਟ ਵਗੈਰਾ, ਦਾਲਾਂ, ਹਨਾ, ਜਿਹੜਾ ਬੰਦਾ ਵੈਜੀਟੇਰੀਅਨ ਉਹ ਵੈਜੀਟੇਰੀਅਨ ਖਾਵੇ, ਜਿਹੜਾ ਨਾਨ ਵੈਜ ਉਹ ਨਾਨ ਵੈਜ ਖਾਵੇ, ਏਦਾਂ ਦੀ ਕੋਈ ਗੱਲ ਨਹੀਂ। ਆਵੇ ਸਾਰਾ ਕੁਝ ਬਣਾ ਬਣਾ ਰੱਖਿਆ ਚੀਫ ਕੁੱਕ ਨੇ। ਬਾਕੀ ਇੱਧਰ ਆਪਣਾ ਸਟੋਰ ਆ, ਜਿੱਥੋਂ ਸਮਾਨ ਆਪਣਾ ਸਾਰਾ ਆਉਂਦਾ ਤੇ ਪੱਕਦਾ ਵਾ। ਇਹ ਤੇ ਤੁਹਾਨੂੰ ਮੈਂ ਇੱਕ ਦਿਨ ਅੱਗੇ ਵੀ ਵਿਖਾਇਆ ਸੀ। ਸਾਰਾ ਹੀ ਸਮਾਨ ਜਿਹੜਾ ਆਪਣੇ ਜਹਾਜ਼ ਤੇ ਆਪਣੇ ਕੋਲ ਮੌਜੂਦ ਹੁੰਦਾ ਵਾ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਨਾ ਹੋਵੇ। ਤੇ ਇੱਧਰੋਂ ਆਪਾਂ ਇਹ ਇੱਥੋਂ ਪੱਕਦਾ ਵਾ ਤੇ ਇੱਧਰ ਆ ਕੇ ਬਾਅਦ ਚ ਆਪਾਂ ਬਹਿ ਕੇ ਖਾਂਦੇ ਆ। ਇਹ ਆਪਣਾ ਮੈਸ ਰੂਮ ਆ, ਇੱਥੇ ਆ ਕੇ ਲੱਗ ਜਾਣਾ ਰੋਟੀ ਸਾਰੀ, ਤੇ ਜਦੋਂ ਡਿਨਰ ਟਾਈਮ ਹੋਣਾ ਵਾ ਜਾਂ ਲੰਚ ਟਾਈਮ ਹੋਣਾ, ਸਾਰਿਆਂ ਨੇ ਇੱਥੋਂ ਆ ਕੇ ਰੋਟੀ ਆਪਣੀ ਖਾ ਲੈਣੀ ਆ। ਇੱਥੇ ਬਾਕੀ ਇੱਕ ਅਚਾਰ ਵੰਨ ਸਵੰਨੇ, ਹਰ ਤਰ੍ਹਾਂ ਦੀ ਜੈਮ, ਸੌਸ, ਜੋ ਵੀ ਚੀਜ਼ ਵਰਤਣ ਵਾਲੀ ਹੈ ਨਾ ਆਪਣੇ ਜਹਾਜ਼ ਤੇ, ਹਰ ਸਮਾਨ ਆਪਾਂ ਲੈ ਕੇ ਤੁਰਦੇ ਹਾਂ ਪਹਿਲੋਂ। ਪਾਣੀ ਪੀਣ ਵਾਲਾ ਇੱਥੋਂ ਆਵੇ ਆਉਂਦਾ। ਆਹ ਵੇਖੋ, ਫਰਿੱਜ ਦੇ ਵਿੱਚ ਸਾਰਾ ਸਮਾਨ, ਜੂਸ ਵਗੈਰਾ ਸਭ ਕੁਝ ਰੱਖਿਆ। ਜਿੰਨਾ ਮਰਜ਼ੀ ਜੂਸ ਪੀਓ, ਜੋ ਮਰਜ਼ੀ ਖਾਓ। ਆਹ ਸੇਬ ਪਏ ਆ।